ਦੀਨ ਦੁਨੀ ਦੇ ਮਾਲਕ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ, ਤਿਨਾਂ ਦੇ ਲਾਲ, ਤਿਨਾਂ ਦੇ ਫਰਜ਼ੰਦ ਧੰਨ ਬਾਬਾ ਸ਼੍ਰੀ ਚੰਦ ਸਾਹਿਬ ਜੀ, ਮਹਾਨ ਸ਼ਖਸੀਅਤ, ਮਹਾਨ ਤਪਸਵੀ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਦੇ ਲਾਲ ਨੇ ਸੰਸਾਰ ਨੂੰ ਤਾਰਨਾ ਕੀਤਾ, ਸੇਧ ਦਿੱਤੀ ਹੈ। ਐਸਾ ਤਪ ਕੀਤਾ ਹੈ, ਪਰਮੇਸ਼ਰ ਦੇ ਨਾਲ ਅਭੇਦ ਹੋ ਗਏ ਨੇ। ਅਸੀਂ ਸਾਰੇ ਜਾਣਦੇ ਹਾਂ ਕਿ ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨਾਲ 84 ਸਿੱਧਾਂ ਨੇ ਜਿਹੜੀ ਗੋਸ਼ਟ ਕੀਤੀ, ਚਰਚਾ ਕੀਤੀ, ਸ੍ਰੀ ਜਪੁਜੀ ਸਾਹਿਬ ਜੀ ਦੀ ਬਾਣੀ ਵਿੱਚ ਵੀ ਸਾਰੇ ਪ੍ਰਸ਼ਨ ਉੱਤਰ ਉਹਨਾਂ ਦੇ ਦਰਜ ਨੇ। ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ ਬੜੀ ਵਾਰ ਪਰਖ ਕੀਤੀ ਕਿ ਇਹ ਛੋਟੇ ਜਿਹੇ ਬੱਚੇ ਨੇ, ਇਹਨਾਂ ਨੇ ਸਾਡਾ ਕੀ ਕਰ ਲੈਣਾ ਜਾਂ ਸਾਡੇ ਪੰਥ ਵਿੱਚ ਆ ਜਾਣ। ਬੜਾ ਕੁਝ ਕੀਤਾ। ਧੰਨ ਗੁਰੂ ਅੰਗਦ ਦੇਵ ਮਹਾਰਾਜ ਕੋਲੇ ਵੀ ਆਏ। ਇਦਾਂ ਹੀ ਸਿੱਧ ਇੱਕ ਵਾਰ ਬੈਠੇ ਸੁਮੇਰ ਤੇ, ਤੇ ਇੱਕ ਦੂਜੇ ਨਾਲ ਵਿਚਾਰ ਕਰਦੇ ਨੇ, ਕਹਿੰਦੇ ਨੇ ਵੀ ਮੇਰੇ ਵਿੱਚ ਆਹ ਸਿੱਧੀ ਆ ਗਈ, ਮੇਰੇ ਵਿੱਚ ਆਹ ਸਿੱਧੀ ਆ ਗਈ। ਇੱਕ ਸਿੱਧ ਆ ਕੇ ਕਹਿੰਦਾ ਕਿ ਤੁਸੀਂ ਆਹ ਨਿੱਕੀਆਂ ਮੋਟੀਆਂ ਸਿੱਧੀਆਂ ਦੀਆਂ ਗੱਲਾਂ ਕਰਦੇ ਹੋ, ਮੈਂ ਤੇ ਇੱਕ ਚੀਜ਼ ਹੋਰ ਵੇਖ ਕੇ ਆਇਆ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਸਾਡੇ ਗੁਰੂ ਨੇ, ਉਹ ਤਾਂ ਸਮਰੱਥ ਅਕਾਲ ਪੁਰਖ ਦਾ ਰੂਪ ਸੀ, ਪਰ ਉਹਨਾਂ ਦੇ ਜਿਹੜੇ ਫਰਜ਼ੰਦ ਨੇ, ਉਹਨਾਂ ਦੇ ਜਿਹੜੇ ਪੁੱਤਰ ਨੇ, ਉਹਨਾਂ ਦੇ ਵਿੱਚ ਵੀ ਕਹਿੰਦੇ ਬੜੀ ਕਲਾ, ਬੜੀ ਮਹਿਮਾ ਉਹਨਾਂ ਦੀ ਆਸੇ-ਪਾਸੇ। ਸਾਰੇ ਕਹਿਣ ਲੱਗੇ ਨਹੀਂ, ਇਦਾਂ ਹੋ ਨਹੀਂ ਸਕਦਾ, ਜ਼ਰੂਰੀ ਨਹੀਂ ਜਿਵੇਂ ਦਾ ਪਿਓ ਹੋਵੇ ਉਵੇਂ ਦਾ ਪੁੱਤਰ ਹੁੰਦਾ, ਇਹ ਗਲਤ ਹੈ, ਇਹ ਤੂੰ ਝੂਠ ਮਾਰਦਾ। ਉਹ ਕਹਿੰਦਾ ਮੈਂ ਝੂਠ ਨਹੀਂ ਮਾਰਦਾ, ਤੁਸੀਂ ਆਪ ਜਾ ਕੇ ਚੱਲ ਕੇ ਬਾਬਾ ਸ਼੍ਰੀ ਚੰਦ ਸਾਹਿਬ ਜੀ ਦੀ ਮਹਿਮਾ ਤੇ ਉਹਨਾਂ ਦੀ ਦ੍ਰਿਸ਼ਟੀ ਦੇਖਣੀ ਕਰੋ, ਤੱਕਣੀ ਕਰੋ। ਕਹਿੰਦੇ ਐਵੇਂ ਹੀ ਉਹ ਸਾਰੇ ਰਿੱਧੀਆਂ ਸਿੱਧੀਆਂ ਦੇ ਮਾਲਕ ਸਨ, ਉਮਰਾਂ ਵਧਾਈਆਂ ਹੋਈਆਂ ਨੇ ਤੇ ਕੋਈ ਕਿਸੇ ਤਰ੍ਹਾਂ, ਕੋਈ ਕਿਸੇ ਤਰ੍ਹਾਂ ਹਵਾ 'ਚ ਉੱਡ ਕੇ ਆ ਰਹੇ ਨੇ, ਕੋਈ ਕਾਸੇ ਤੇ ਬੈਠਾ ਆ ਰਿਹਾ, ਕੋਈ ਬੈਰਾਗਣ ਤੇ ਬੈਠਾ ਆ ਰਿਹਾ, ਕਿਸੇ ਨੇ ਕਾਂ ਦੀ ਸਵਾਰੀ ਕੀਤੀ ਹੈ, ਕਿਸੇ ਨੇ ਕਿਸੇ ਤਰ੍ਹਾਂ ਦੀ ਸਵਾਰੀ ਕੀਤੀ ਹੈ, ਕਿਉਂਕਿ ਸਿੱਧ ਨੇ ਨਾ, ਤੇ ਸਿੱਧੀਆਂ ਤੇ ਉਹਨਾਂ ਕੋਲੇ ਆਮ ਹੀ ਹੋਣਗੀਆਂ। ਜਦੋਂ ਇਦਾਂ ਆ ਰਹੇ ਸੀ ਤੇ ਇੱਕ ਦੂਸਰੇ ਨਾਲ ਵਿਚਾਰਾਂ ਕਰਦੇ ਆਉਂਦੇ ਨੇ ਕਿ ਝਾਤ ਮਾਰੋ, ਨਜ਼ਰ ਮਾਰੋ, ਕਿੱਥੇ ਬੈਠੇ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਲਾਲ। ਜਦੋਂ ਤੱਕਿਆ ਤੇ ਬਾਬਾ ਜੀ, ਬਾਬਾ ਸ਼੍ਰੀ ਚੰਦ ਸਾਹਿਬ ਜੀ ਗੁਰਦਾਸਪੁਰ ਦੇ ਏਰੀਏ ਦੇ ਵਿੱਚ ਸੀਗੇ ਤੇ ਭਾਈ ਕਮਲੀਆ ਜੀ ਨਾਲ ਬੈਠੇ, ਤੇ ਸਿੱਧ ਇਦਾਂ ਆ ਕੇ ਉੱਪਰ ਆ ਕੇ ਬਾਬਾ ਜੀ ਦੇ ਆਕਾਸ਼ ਦੇ ਉੱਪਰ ਘੁੰਮਣ ਲੱਗੇ। ਤੇ ਭਾਈ ਕਮਲੀਆ ਜੀ ਕਹਿੰਦੇ ਨੇ, ਮਹਾਰਾਜ ਆਹ ਇੱਲਾਂ ਵਰਗੇ ਨੇ ਕਾਂ ਨੇ, ਸਾਡੇ ਤੇ ਕਿਉਂ ਘੁੰਮ ਰਹੇ ਨੇ? ਇਹ ਅੱਜ ਕੀ ਇਹਨਾਂ ਨੇ ਦੇਖ ਲਿਆ ਸਾਡੇ ਵਿੱਚ ਵੀ ਇੱਲ ਕਾਂ ਇੰਨੇ ਇਕੱਠੇ ਹੋਏ ਨੇ? ਤੇ ਬਾਬਾ ਜੀ ਖੁਸ਼ ਹੋ ਕੇ ਕਹਿੰਦੇ ਨੇ, ਮੁਸਕਰਾ ਕੇ ਕਹਿੰਦੇ ਨੇ, ਇਹ ਇੱਲ ਤੇ ਕਾਂ ਨਹੀਂ, ਇਹ ਸਿੱਧ ਆਏ ਨੇ ਸਾਡੀ ਪਰਖ ਲੈਣ ਵਾਸਤੇ, ਇਹਨਾਂ ਨੂੰ ਕੋਈ ਨਹੀਂ ਆਉਣ ਦਿਓ। ਬਾਬਾ ਸ਼੍ਰੀ ਚੰਦ ਸਾਹਿਬ ਜੀ ਨੇ ਆਵਾਜ਼ ਮਾਰੀ, ਆ ਜਾਓ ਭਾਈ। ਆ ਕੇ ਸਜੇ ਨੇ ਸਾਰੇ ਤੇ ਤੱਕਣਾ ਕੀਤਾ ਵੀ ਵੇਖੀਏ ਭਲਾ ਕਿੰਨੀ ਕੁ ਤਾਕਤ ਦੇ ਮਾਲਕ ਨੇ, ਕਿੰਨੀ ਕੁ ਕਰਾਮਾਤ ਦੇ ਮਾਲਕ ਨੇ।
ਤੇ ਬਾਬਾ ਸ਼੍ਰੀ ਚੰਦ ਸਾਹਿਬ ਜੀ ਭਾਈ ਕਮਲੀਏ ਨੂੰ ਕਹਿਣ ਲੱਗੇ, ਕਮਲੀਆ, ਜਾ ਨਾਲ ਦੇ ਪਿੰਡ ਵਿੱਚੋਂ ਸਿੱਧਾਂ ਵਾਸਤੇ ਪ੍ਰਸ਼ਾਦਾ ਲੈ ਕੇ ਆ, ਇਹਨਾਂ ਨੂੰ ਖਵਾਈਏ, ਭੋਜਨ ਛਕਾਈਏ ਇਹਨਾਂ ਨੂੰ। ਤੇ ਸਿੱਧਾਂ ਨੇ ਕੀ ਕੀਤਾ, ਰਲ ਕੇ ਆਪਣੀ ਸ਼ਕਤੀ ਨਾਲ ਉਹ ਪਿੰਡ ਦੇ ਸਾਰੇ ਜਿੰਨੇ ਵੀ ਜੀਵ ਸਨ, ਬੰਦੇ ਸਨ, ਪਰਿਵਾਰ ਸਨ, ਉਹਨਾਂ ਦੇ ਮਨ ਬਦਲਤੇ ਵੀ ਕੋਈ ਖੈਰ ਨਾ ਦਵੇ, ਕੋਈ ਪ੍ਰਸ਼ਾਦਾ ਨਾ ਦਵੇ। ਭਾਈ ਕਮਲੀਆ ਜੀ ਪਿੰਡ ਪਹੁੰਚੇ, ਜਿਹਦਾ ਵੀ ਦਰਵਾਜ਼ਾ ਖੜਕਾਉਂਦੇ ਨੇ ਕੋਈ ਖੋਲ੍ਹਦਾ ਨਹੀਂ, ਜਿਹਨੂੰ ਵੀ ਕਹਿੰਦੇ ਨੇ ਪ੍ਰਸ਼ਾਦੇ ਦਾ ਉਹ ਦਿੰਦਾ ਨਹੀਂ। ਇਸ ਤਰ੍ਹਾਂ ਸਾਰਾ ਪਿੰਡ ਬਾਬਾ ਜੀ ਨੇ ਘੁੰਮ ਲਿਆ, ਸ਼ਾਮਾਂ ਪੈ ਗਈਆਂ, ਪਰ ਕਿਤੇ ਪ੍ਰਸ਼ਾਦਾ ਨਹੀਂ ਮਿਲਿਆ। ਪਿੰਡ ਤੋਂ ਬਾਹਰ ਆ ਕੇ ਤੇ ਪਿੰਡ ਵੱਲ ਨੂੰ ਮੂੰਹ ਕਰਕੇ ਭਾਈ ਕਮਲੀਆ ਜੀ ਕਹਿੰਦੇ, ਜਿਸ ਪਿੰਡ ਵਿੱਚੋਂ ਪ੍ਰਸ਼ਾਦਾ ਨਾ ਜੁੜੇ, ਇਹੋ ਜਿਹੇ ਪਿੰਡ ਦਾ ਕੀ ਕਰਨਾ, ਇਹ ਪਿੰਡ ਥੇਹ ਕਿਉਂ ਨਹੀਂ ਹੋ ਗਿਆ? ਇੰਨਾ ਬਚਨ ਕਰਕੇ ਤੇ ਬਾਬਾ ਜੀ ਬਾਬਾ ਸ਼੍ਰੀ ਚੰਦ ਸਾਹਿਬ ਜੀ ਦੇ ਕੋਲ ਆ ਗਏ ਭਾਈ ਕਮਲੀਆ ਜੀ। ਤੇ ਭਾਈ ਕਮਲੀਆ ਨੂੰ ਵੇਖ ਕੇ ਬਾਬਾ ਸ਼੍ਰੀ ਚੰਦ ਜੀ ਕਹਿਣ ਲੱਗੇ, ਭਾਈ ਕਮਲੀਆ, ਤੂੰ ਬਹੁਤ ਗਲਤ ਕੀਤਾ ਹੈ। ਉਹਨਾਂ ਜੀਵਾਂ ਦਾ ਕੋਈ ਕਸੂਰ ਨਹੀਂ ਸੀ ਜਿੱਥੇ ਤੂੰ ਕਰੜੇ ਬੋਲ ਬੋਲ ਕੇ ਆ ਗਿਆ। ਭਾਈ ਕਮਲੀਆ ਕਹਿੰਦਾ, ਬਾਬਾ ਜੀ, ਕਿਉਂ ਨਾ ਇੱਥੇ ਹੋਣ ਜਿਹੜੇ ਇੱਕ ਪ੍ਰਸ਼ਾਦਾ ਨਹੀਂ ਦੇ ਸਕਦੇ, ਸਾਰਾ ਪਿੰਡ ਰਲ ਕੇ ਇੱਕ ਪ੍ਰਸ਼ਾਦਾ ਨਹੀਂ ਦੇ ਸਕਦਾ, ਇੱਥੇ ਹੋਣੇ ਚਾਹੀਦੇ ਨੇ। ਤਿੰਨ ਵਾਰੀ ਬੋਲ ਮੁਖ ਵਿੱਚੋਂ ਬੋਲ ਦਿੱਤੇ। ਹੁਣ ਸਾਧੂ ਦਾ ਬੋਲਿਆ ਜਿਹੜਾ ਹੁੰਦਾ ਉਹ ਭਾਈ ਤੀਰ ਵਾਂਗੂ ਲੱਗਦਾ, ਉਹਨੂੰ ਮੋੜਿਆ ਨਹੀਂ ਜਾ ਸਕਦਾ। ਕਹਿੰਦੇ ਬਾਬਾ ਸ਼੍ਰੀ ਚੰਦ ਜੀ ਕਹਿਣ ਲੱਗੇ, ਭਾਈ ਕਮਲੀਆ, ਇੱਦਾਂ ਸਾਰੇ ਜੀਵਾਂ ਦਾ ਨੁਕਸਾਨ ਹੋਵੇਗਾ, ਉਹਨਾਂ ਦੇ ਬੱਚੇ ਨੇ, ਡੰਗਰ ਨੇ, ਸਾਰਾ ਕਾਰੋਬਾਰ ਉਹਨਾਂ ਦਾ ਖਤਮ ਹੋ ਜਾਏਗਾ, ਉਹ ਤੇ ਵਿਚਾਰੇ ਨਾਸ ਹੋ ਜਾਣਗੇ। ਜਾਂ ਫਿਰ ਇੱਕ ਬੇਨਤੀ ਆ ਤੇਰੇ ਅੱਗੇ, ਸਾਡੀ ਬੇਨਤੀ ਮੰਨ ਕੇ ਹੀ ਜਾ ਕਿ ਸਾਰੇ ਪਿੰਡ ਵਿੱਚ ਜਾ ਕੇ ਕਹਿ ਆ ਕਿ ਇਹ ਪਿੰਡ ਨੂੰ ਜਲਦੀ ਤੋਂ ਜਲਦੀ ਛੱਡ ਦਿਓ, ਆਪਣਾ ਸਮਾਨ, ਬੱਚੇ ਜੋ ਤੁਸੀਂ ਲੈਣਾ ਲੈ ਕੇ ਪਿੰਡ ਚੋਂ ਬਾਹਰ ਆ ਜਾਓ, ਪਰ ਜਲਦੀ ਛੱਡ ਦਿਓ ਵੀ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਸੁਪੁੱਤਰ ਦਾ ਤੁਹਾਨੂੰ ਬਚਨ ਹੈ। ਤੇ ਭਾਈ ਕਮਲੀਆ ਜੀ ਨੂੰ ਕਹਿਣ ਲੱਗੇ ਬਾਬਾ ਜੀ, ਬਾਬਾ ਸ਼੍ਰੀ ਚੰਦ ਸਾਹਿਬ ਜੀ, ਵੀ ਉਹਨਾਂ ਜੀਵਾਂ ਦਾ ਕੋਈ ਕਸੂਰ ਨਹੀਂ ਸੀ ਕਮਲੀਏ, ਇਹ ਕਸੂਰ ਸੀ ਸਿੱਧਾਂ ਦਾ। ਇਹ ਸਿੱਧਾਂ ਨੇ ਆਪਣੇ ਬਲ ਦੇ ਨਾਲ ਸਾਰੇ ਪਿੰਡ ਦਾ ਮਨ ਜਿਹੜਾ ਫੇਰ ਦਿੱਤਾ ਸੀ। ਤੇ ਸਿੱਧ ਬੜੇ ਉਸ ਵੇਲੇ ਸ਼ਰਮਿੰਦੇ ਹੋਏ। ਤੇ ਬਾਬਾ ਸ਼੍ਰੀ ਚੰਦ ਜੀ ਕਹਿਣ ਲੱਗੇ, ਇਹ ਸਾਡੀ ਸ਼ਕਤੀ ਪਰਖਣ ਆਏ ਸੀ, ਪਰ ਇਹਨਾਂ ਨੂੰ ਹੁਣ ਇਹ ਪਤਾ ਲੱਗ ਗਿਆ ਵੀ ਸਾਡੀ ਸੇਵਾ ਕਰਨ ਵਾਲਾ ਭਾਈ ਕਮਲੀਆ ਵੀ ਕਿਸੇ ਕਰਾਮਾਤ ਤੋਂ ਘੱਟ ਨਹੀਂ। ਸਾਡੀ ਸੇਵਾ ਕਰਨ ਵਾਲਾ ਭਾਈ ਕਮਲੀਏ ਦੇ ਬੋਲਾਂ ਦੇ ਵਿੱਚ ਐਸੀ ਤਾਕਤ ਹੈ, ਪਿੰਡ ਨਾਸ ਕਰ ਦਊਗਾ। ਸਿੱਧ ਸ਼ਰਮਿੰਦੇ ਹੋ ਗਏ। ਜਾ ਕੇ ਭਾਈ ਕਮਲੀਆ ਜੀ ਨੇ ਪਿੰਡ ਨੂੰ ਕਿਹਾ, ਭਾਈ ਬਾਬਾ ਸ਼੍ਰੀ ਚੰਦ ਜੀ ਕਹਿੰਦੇ ਨੇ ਪਿੰਡ ਛੱਡ ਦਿਓ। ਉਹਨਾਂ ਨੇ ਬਚਨ ਮੰਨਿਆ ਕਿ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਪੁੱਤਰ ਨੇ, ਬਚਨ ਮੰਨਦੇ ਸਨ ਲੋਕ। ਆਪਣੇ ਬੱਚੇ ਸਮਾਨ ਲੈ ਕੇ, ਜੋ ਵੀ ਸਾਜੋ ਸਮਾਨ ਸੀ ਲੈ ਕੇ ਪਿੰਡ ਤੋਂ ਬਾਹਰ ਆ ਗਏ। ਕੁਝ ਹੀ ਮਿੰਟਾਂ ਦੇ ਵਿੱਚ ਆਪਣੇ ਆਪ ਹੀ ਕੰਧਾਂ ਢਹਿਣ ਲੱਗ ਪਈਆਂ, ਛੱਤਾਂ ਡਿੱਗਣ ਲੱਗ ਪਈਆਂ, ਸਾਰਾ ਪਿੰਡ ਜਿਹੜਾ ਉਹ ਥੇਹ ਹੋ ਗਿਆ, ਮਿੱਟੀ ਬਣ ਗਿਆ, ਢੇਰ ਬਣ ਗਿਆ। ਸੋ ਐਵੇਂ ਹੀ ਉਸ ਤੋਂ ਬਾਅਦ ਜਦੋਂ ਭਾਈ ਕਮਲੀਆ ਜੀ ਬਾਬਾ ਸ਼੍ਰੀ ਚੰਦ ਜੀ ਕੋਲ ਵਾਪਸ ਆਉਂਦੇ ਨੇ ਤੇ ਆ ਕੇ ਕਹਿੰਦੇ, ਮਹਾਰਾਜ, ਹੁਣ ਇਹਨਾਂ ਨੂੰ ਪ੍ਰਸ਼ਾਦਾ ਕਿੱਦਾਂ ਛਕਾਈਏ ਸਿੱਧਾਂ ਨੂੰ?
ਤੇ ਬਾਬਾ ਸ਼੍ਰੀ ਚੰਦ ਜੀ ਕਹਿਣ ਲੱਗੇ, ਸਿੱਧੋ, ਤੁਸੀਂ ਆਪਣੇ ਆਸਣ ਲਾਓ, ਪੰਗਤ ਬਣਾ ਕੇ ਬੈਠੋ। ਉਹ ਵੀ ਵੇਖਦੇ ਨੇ ਵੀ ਕਿੱਥੋਂ ਪ੍ਰਸ਼ਾਦਾ ਆਊਗਾ। ਉਹ ਪੰਗਤ ਬਣਾ ਕੇ 84 ਸਿੱਧ ਬੈਠ ਗਏ। ਬਾਬਾ ਸ਼੍ਰੀ ਚੰਦ ਸਾਹਿਬ ਜੀ ਨੇ ਮਹਾਰਾਜ ਗੁਰੂ ਨਾਨਕ ਸਾਹਿਬ ਜੀ ਦਾ ਨਾਮ ਲਿਆ ਤੇ ਇੱਕ ਤੌੜੀ ਜਿਹੜੀ ਪ੍ਰਗਟ ਹੋਈ, ਭਾਈ ਕਮਲੀਏ ਨੂੰ ਮਹਾਰਾਜ ਜੀ ਨੇ ਫੜਾ ਦਿੱਤੀ। ਬਾਬਾ ਸ਼੍ਰੀ ਚੰਦ ਸਾਹਿਬ ਜੀ ਨੇ ਕਹਿੰਦੇ, ਭਾਈ ਕਮਲੀਆ, ਇਹਦੇ ਉੱਪਰ ਕੱਪੜਾ ਪਾ ਲੈ ਤੇ ਸਿੱਧ ਜੋ ਮੰਗਦੇ ਉਹਨਾਂ ਨੂੰ ਦੇਈ ਚੱਲ। ਜਿਹੜੀ ਵੀ ਚੀਜ਼ ਸਿੱਧ ਚਾਹੁੰਦੇ, ਜੋ ਵੀ ਖਾਣਾ ਚਾਹੁੰਦੇ, ਜਿਵੇਂ ਦਾ ਵੀ ਪਕਵਾਨ ਖਾਣਾ ਚਾਹੁੰਦੇ ਨੇ, ਇਹਨਾਂ ਨੂੰ ਦੇਈ ਚੱਲ। ਇੱਦਾਂ ਕਹਿੰਦੇ ਉਹ ਛੋਟੀ ਜਿਹੀ ਤੌੜੀ ਦੇ ਵਿੱਚੋਂ ਉਹ 84 ਸਿੱਧਾਂ ਨੂੰ ਐਸਾ ਭੋਜਨ ਵਰਤਿਆ, ਉਹ ਰੱਜ ਗਏ। ਉਹਨਾਂ ਨੇ ਆਪਣੇ ਨਾਲ ਲਈ ਵੀ ਬੰਨ੍ਹ ਲਿਆ। ਤੇ ਭਾਈ ਸ਼ਰਮਿੰਦੇ ਹੋ ਕੇ ਬਾਬਾ ਸ਼੍ਰੀ ਚੰਦ ਸਾਹਿਬ ਜੀ ਨੂੰ ਨਮਸਕਾਰ ਕੀਤੀ ਕਿ ਬਾਬਾ ਜੀ, ਅਸੀਂ ਪਰਖਣ ਆਏ ਸੀ, ਅਸੀਂ ਕਿਹਾ ਸੀ ਮਨ ਦੇ ਵਿੱਚ ਕਿ ਨਿੱਕਾ ਜਿਹਾ ਛੋਕਰਾ ਜਿਹਾ ਹੈਗਾ, ਇਹਦੇ ਵਿੱਚ ਕੀ ਤਾਕਤ ਹੋਵੇਗੀ, ਪਰ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਤੁਸੀਂ ਸੁਪੁੱਤਰ ਹੋ, ਓਨੇ ਹੀ ਸਮਰੱਥ ਹੋ। ਸਤਿਗੁਰ ਸੱਚੇ ਪਾਤਸ਼ਾਹ ਜੀ ਤੁਹਾਡੇ ਤੇ ਬੜੀ ਕਿਰਪਾ ਹੈ, ਅਸੀਂ ਮਾਫੀ ਚਾਹੁੰਦੇ ਹਾਂ। ਇੱਦਾਂ ਬਾਬਾ ਸ਼੍ਰੀ ਚੰਦ ਸਾਹਿਬ ਜੀ ਦੀ ਮਹਿਮਾ ਕਿਰਪਾ ਉਹਨਾਂ ਸਿੱਧਾਂ ਤੇ ਹੋਈ। ਤੇ ਬਾਬਾ ਸ਼੍ਰੀ ਚੰਦ ਜੀ ਨੇ ਕਿਹਾ, ਸਿੱਧੋ, ਕਿਸੇ ਨੂੰ ਪਰਖਿਆ ਨਾ ਕਰੋ, ਹਰ ਕੋਈ ਸਾਧੂ ਆਪਣੀ ਕਲਾ 'ਚ ਸਮਰੱਥ ਹੁੰਦਾ। ਬਾਬਾ ਜੀ ਨੇ ਉਦੋਂ ਬਚਨ ਕੀਤਾ ਕਿ ਹਉਮੈ ਦਾ ਜਿਹੜਾ ਬੀਜ ਤੁਹਾਡੇ ਅੰਦਰ ਹੈ, ਇਹਨੂੰ ਬਾਹਰ ਕੱਢ ਕੇ ਪਰਮੇਸ਼ਰ ਨਾਲ ਜੁੜਨਾ ਕਰੋ। ਇਹ ਹਉਮੈ ਜਨਮਾਂ ਦੇ ਵਿੱਚ ਪਾ ਦੇਗੀ, ਤੁਹਾਡੀ ਕੀਤੀ ਕਮਾਈ ਘਾਲਣਾ ਖਤਮ ਹੋ ਜਾਵੇਗੀ। ਕਿਸੇ ਵੀ ਸਾਧੂ ਦੀ ਪਰਖ ਨਾ ਕਰੋ, ਉਹਦਾ ਆਦਰ ਸਤਿਕਾਰ ਕਰੋ। ਐਵੇਂ ਸਿੱਧਾਂ ਨੇ ਫਿਰ ਬਾਬਾ ਸ਼੍ਰੀ ਚੰਦ ਸਾਹਿਬ ਜੀ ਦੇ ਚਰਨਾਂ ਕਮਲਾਂ ਤੇ ਮੱਥਾ ਟੇਕਿਆ ਤੇ ਆਗਿਆ ਜਾਣ ਵਾਸਤੇ ਮੰਗੀ। ਐਵੇਂ ਬਾਬਾ ਸ਼੍ਰੀ ਚੰਦ ਸਾਹਿਬ ਜੀ ਦੀ ਮਹਿਮਾ ਜਗਤ ਵਿੱਚ ਪਸਰ ਰਹੀ ਹੈ। ਅੱਜ ਵੀ ਸੰਸਾਰ ਬਾਬਾ ਸ਼੍ਰੀ ਚੰਦ ਸਾਹਿਬ ਜੀ ਨੂੰ ਬੜਾ ਅਦਬ ਤੇ ਸਤਿਕਾਰ ਦਿੰਦਾ ਹੈ, ਕਿਉਂਕਿ ਸਮਰੱਥ ਨੇ, ਵੱਡੇ ਤਪੀ ਨੇ, ਮਹਾਨ ਤਪਸਵੀ ਨੇ।